ਭਾਵੇਂ ਸਾਰੀਆਂ ਸਿਆਸੀ ਪਾਰਟੀਆਂ ਇੱਕ ਪਾਸੇ ਖੜ ਜਾਣ ਤੇ ਫਗਵਾੜਾ ਹਲਕੇ ਦੇ ਵਿੱਚ, ਖਾਸ ਤੌਰ ਤੇ ਫਗਵਾੜਾ ਸ਼ਹਿਰ ਨੇ 70% ਲੋਕਾਂ ਨੇ ਮਨ ਬਣਾ ਲਿਆ ਕਿ ਭਾਜਪਾ ਦੇ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਵੋਟਾਂ ਪਾ ਕੇ ਵੱਡੀ ਗਿਣਤੀ ਜਿਤਾਉਣਾ ਤੇ 30% ਜਿਹੜਾ ਵੋਟਰ ਆ ਉਹ ਸਾਰੀਆਂ ਪਾਰਟੀਆਂ 'ਚ ਵੰਡ ਹੋ ਜਾਣੇ ਆ। ਇੱਕ ਗੱਲ ਤਾਂ ਤੈਅ ਆ, ਭਾਵੇਂ ਕਿਸੇ ਵੀ ਸਿਆਸੀ ਪਾਰਟੀ ਦਾ ਜਦੋਂ ਸੀਐਮ ਫਗਵਾੜਾ ਚ ਆਉਂਦਾ ਤੇ ਐਡਾ ਵੱਡਾ ਇਕੱਠ ਨਹੀਂ ਹੁੰਦਾ ਜਦੋਂ ਭਾਜਪਾ ਦੇ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਮੀਟਿੰਗਾਂ ਕਰਦੇ ਆ। ਫਗਵਾੜਾ ਸ਼ਹਿਰ 'ਚ ਲੋਕ ਇਹ ਕਹਿ ਰਹੇ ਆ ਕਿ ਮੈਡਮ ਅਨੀਤਾ ਸੋਮ ਪ੍ਰਕਾਸ਼ ਨਹੀਂ ਖੜੇ ਇਲੈਕਸ਼ਨ ਤੇ। ਇਵੇਂ ਲੱਗ ਰਿਹਾ ਲੋਕਾਂ ਨੂੰ ਜਿਵੇਂ ਉਹਨਾਂ ਦੇ ਕੋਈ ਪਰਿਵਾਰ ਦਾ ਕੋਈ ਜੀ ਇਲੈਕਸ਼ਨ ਲੜ ਰਿਹਾ ਹੋਵੇ, ਕਿਉਂਕਿ ਉਹ ਆਪ ਤਾਂ ਹੁਸ਼ਿਆਰਪੁਰ ਦੇ ਹੋਰ ਹਲਕਿਆਂ ਵਿੱਚ ਜਾਂਦੇ ਆ, ਪਰ ਲੋਕਾਂ ਨੇ ਆਪ ਮੁਹਾਰੇ ਚੋਣ ਮੁਹਿੰਮ ਆਰੰਭੀ ਹੋਈ ਆ। ਦੇ ਵਿੱਚ ਉਹਨਾਂ ਦੇ ਪਤੀ ਸੋਮ ਪ੍ਰਕਾਸ਼ ਮੰਤਰੀ ਰਹੇ ਤੇ ਉਹਨਾਂ ਨੇ ਰਿਕਾਰਡ ਤੋੜ ਗੱਫੇ ਹਲਕਾ ਹੁਸ਼ਿਆਰਪੁਰ ਵਿੱਚ ਲਿਆਂਦੇ। ਖਾਸ ਤੌਰ ਤੇ ਵਿਧਾਨ ਸਭਾ ਹਲਕਾ ਫਗਵਾੜਾ ਦੇ ਵਿੱਚ ਸੋਮ ਪ੍ਰਕਾਸ਼ ਨੂੰ ਵਿਕਾਸ ਦੇ ਮਸੀਹਾ ਕਿਹਾ ਗਿਆ। ਅੱਜ ਤੁਸੀਂ ਦੇਖ ਲਿਆ ਇਹੋ ਜਿਹਾ ਮਾਹੌਲ, ਕੱਲ ਦੇਖੋ ਕੀ ਹੁੰਦਾ, ਪਰਸੋਂ ਦੇਖੋ ਕੀ ਹੁੰਦਾ, ਕਿਉਂਕਿ ਲੋਕ ਹੁਣ ਘਰਾਂ ਚੋਂ ਨਿਕਲ ਤੁਰੇ ਆ। ਲੋਕਾਂ ਨੇ ਹਨੇਰੀ ਲਿਆਤੀ ਆ, ਲੋਕਾਂ ਨੇ ਮਨ ਬਣਾ ਲਿਆ ਆ ਵੀ ਜਿਹੜੇ 4-5 ਦਿਨ ਆ, ਕੰਮ ਕੁੰਮ ਤਾਂ ਫੇਰ ਕਰ ਲਾਂਗੇ, ਛੁੱਟੀਆਂ ਛਾਟੀਆਂ 'ਚ ਨਿਆਣਿਆਂ ਨੂੰ ਫੇਰ ਘੁਮਾ ਲਿਆਵਾਂਗੇ, ਪਰ 1 ਜੂਨ ਤੱਕ ਜੋ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਕਰਜ਼ੇ ਆ ਲੋਕਾਂ ਦੇ, ਕਰਜ਼ੇ ਕਿੱਦਾਂ ਦੇ ਆ ਬਈ ਇੱਕ ਦੂਜੇ ਨਾਲ ਦੁੱਖ ਸੁੱਖ 'ਚ ਖੜਨਾ, ਇੱਕ ਦੂਜੇ ਨੂੰ ਬਣਦਾ ਮਾਣ ਸਤਿਕਾਰ ਦੇਣਾ, ਇੱਕ ਦੂਜੇ ਦੀ ਮਦਦ ਕਰ ਦੇਣੀ, ਭਾਵੇਂ ਧੀਆਂ ਦੀ ਲੋਹੜੀ ਪਾ ਦੇਣੀ, ਭਾਵੇਂ ਤੁਸੀਂ ਕਿਸੇ ਵਿਆਹ ਸ਼ਾਦੀ ਦੇ ਵਿੱਚ ਮਦਦ ਕਰ ਦੇਣੀ, ਚਾਹੇ ਕਿਸੇ ਜ਼ਰੂਰਤਮੰਦ ਪਰਿਵਾਰ ਨੂੰ ਪੜ੍ਹਾਈ ਕਰਾ ਦੇਣੀ ਜਾਂ ਕਿਸੇ ਦਾ ਇਲਾਜ ਕਰਾਉਣਾ। ਸੋ ਉਹ ਸਾਰੇ ਹੀ ਲੋਕ ਇਕੱਠੇ ਹੋ ਕੇ ਉਮੜ ਰਹੇ ਆ, ਜ਼ੋਰ ਸ਼ੋਰ ਨਾਲ ਪ੍ਰਚਾਰ ਕਰ ਰਹੇ ਆ। ਜਿਉਂ-ਜਿਉਂ ਪੰਜਾਬ ਦੇ ਵਿੱਚ ਚੋਣਾਂ ਦੀ ਤਰੀਕ 1 ਜੂਨ ਨੇੜੇ ਆ ਰਹੀ ਆ, ਤਿਉਂ-ਤਿਉਂ ਸਾਰੀ ਸਿਆਸੀ ਪਾਰਟੀਆਂ ਨੇ ਆਪਣੀ ਪੂਰੀ ਜੱਦੋਜਹਿਦ, ਆਪਣਾ ਪੂਰਾ ਜੀ ਜਾਨ ਚੋਣ ਪ੍ਰਚਾਰ ਤੇ ਲਗਾ ਦਿੱਤਾ ਆ। ਜੇ ਆਪਾਂ ਗੱਲ ਕਰੀਏ ਹਲਕਾ ਹੁਸ਼ਿਆਰਪੁਰ ਦੇ ਵਿਧਾਨ ਸਭਾ ਹਲਕਾ ਫਗਵਾੜਾ ਸ਼ਹਿਰ ਦੀ, ਤਾਂ ਉੱਥੇ ਤਾਂ ਠਾਠਾ ਮਾਰਦੇ ਇਕੱਠ ਨੇ ਇੱਕ ਗੱਲ ਇਹ ਤੈਅ ਕਰਤੀ ਆ ਕਿ ਭਾਜਪਾ ਦੇ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਨੇ ਰਿਕਾਰਡ ਤੋੜ ਦਿੱਤੇ ਆ। ਲੋਕਾਂ ਦਾ ਮੰਨਣਾ ਇਹ ਆ, ਚਾਹੇ ਉੱਥੇ ਨੌਜਵਾਨ ਤਬਕਾ, ਚਾਹੇ ਮਹਿਲਾਵਾਂ, ਚਾਹੇ ਬਜ਼ੁਰਗ, ਉਹਨਾਂ ਨੇ ਮਨ ਬਣਾ ਲਿਆ ਆ, ਭਾਵੇਂ ਸਾਰੀਆਂ ਸਿਆਸੀ ਪਾਰਟੀਆਂ ਇੱਕ ਪਾਸੇ ਖੜ ਜਾਣ ਤੇ ਫਗਵਾੜਾ ਹਲਕੇ ਦੇ ਵਿੱਚ, ਖਾਸ ਤੌਰ ਤੇ ਫਗਵਾੜਾ ਸ਼ਹਿਰ ਨੇ 70% ਲੋਕਾਂ ਨੇ ਮਨ ਬਣਾ ਲਿਆ ਕਿ ਭਾਜਪਾ ਦੇ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਵੋਟਾਂ ਪਾ ਕੇ ਵੱਡੀ ਗਿਣਤੀ ਜਿਤਾਉਣਾ ਤੇ 30% ਜਿਹੜਾ ਵੋਟਰ ਆ ਉਹ ਸਾਰੀਆਂ ਪਾਰਟੀਆਂ 'ਚ ਵੰਡ ਹੋ ਜਾਣੇ ਆ। ਇਹ ਸ਼ਹਿਰ ਦੀ ਤਾਜ਼ਾ ਹਾਲਾਤ, ਸ਼ਹਿਰ ਦਾ ਰੂਪ ਰੇਖਾ ਇਹ ਦੱਸ ਰਹੇ ਆ। ਜੇ ਹੁਣ ਮੈਂ ਤੁਹਾਡੇ ਨਾਲ ਗੱਲ ਕਰਾਂ ਫਗਵਾੜਾ ਦੇ ਵੱਖ-ਵੱਖ ਇਲਾਕਿਆਂ ਦੀ, ਚਾਹੇ ਆਪਾਂ NRI colony ਦੀ ਗੱਲ ਕਰ ਲਈਏ, ਭਾਵੇਂ ਆਪਾਂ ਗੱਲ ਕਰ ਲਈਏ ਗੋਬਿੰਦਪੁਰਾ ਦੀ ਗੱਲ ਕਰ ਲਈਏ, ਭਾਵੇਂ ਅਸੀਂ ਗੱਲ ਕਰ ਲਈਏ ਇੰਡਸਟਰੀ ਏਰੀਆ ਦੀ, ਤੇ ਭਾਵੇਂ ਆਪਾਂ ਡੱਡਲ ਮਹੱਲੇ ਦੀ ਗੱਲ ਕਰ ਲਈਏ, ਇਹ ਚਾਰ ਇਲਾਕਿਆਂ ਦੇ ਵਿੱਚ ਭਾਜਪਾ ਦੀਆਂ ਰਿਕਾਰਡ ਤੋੜ ਇਕੱਠ ਦੇ ਨਾਲ ਨੁੱਕੜ ਮੀਟਿੰਗਾਂ ਹੋਈਆਂ। ਇੱਕ ਗੱਲ ਤਾਂ ਤੈਅ ਆ, ਭਾਵੇਂ ਕਿਸੇ ਵੀ ਸਿਆਸੀ ਪਾਰਟੀ ਦਾ ਜਦੋਂ ਸੀਐਮ ਫਗਵਾੜਾ ਚ ਆਉਂਦਾ ਤੇ ਐਡਾ ਵੱਡਾ ਇਕੱਠ ਨਹੀਂ ਹੁੰਦਾ ਜਦੋਂ ਭਾਜਪਾ ਦੇ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਮੀਟਿੰਗਾਂ ਕਰਦੇ ਆ। ਤੁਸੀਂ ਦੇਖਿਓ, ਲੋਕਾਂ 'ਚ ਵੱਡਾ ਜੋਸ਼ ਦਿਖਾਈ ਦੇ ਰਿਹਾ, ਲੋਕਾਂ ਦੇ ਵਿੱਚ ਨਾਅਰੇ ਉੱਚੀ ਉੱਚੀ ਲਗਾਏ ਜਾ ਰਹੇ ਆ। ਜਿਵੇਂ ਜਿਵੇਂ ਦਿਨ ਨੇੜੇ ਆਈ ਜਾ ਰਿਹਾ, ਤਿਵੇਂ ਤਿਵੇਂ ਭਾਜਪਾ ਦਾ ਚੋਣ ਪ੍ਰਚਾਰ ਬੜਾ ਤਿੱਖਾ ਹੁੰਦਾ ਜਾ ਰਿਹਾ। ਫਗਵਾੜਾ ਸ਼ਹਿਰ 'ਚ ਲੋਕ ਇਹ ਕਹਿ ਰਹੇ ਆ ਕਿ ਮੈਡਮ ਅਨੀਤਾ ਸੋਮ ਪ੍ਰਕਾਸ਼ ਨਹੀਂ ਖੜੇ ਇਲੈਕਸ਼ਨ ਤੇ। ਇਵੇਂ ਲੱਗ ਰਿਹਾ ਲੋਕਾਂ ਨੂੰ ਜਿਵੇਂ ਉਹਨਾਂ ਦੇ ਕੋਈ ਪਰਿਵਾਰ ਦਾ ਕੋਈ ਜੀ ਇਲੈਕਸ਼ਨ ਲੜ ਰਿਹਾ ਹੋਵੇ, ਕਿਉਂਕਿ ਉਹ ਆਪ ਤਾਂ ਹੁਸ਼ਿਆਰਪੁਰ ਦੇ ਹੋਰ ਹਲਕਿਆਂ ਵਿੱਚ ਜਾਂਦੇ ਆ, ਪਰ ਲੋਕਾਂ ਨੇ ਆਪ ਮੁਹਾਰੇ ਚੋਣ ਮੁਹਿੰਮ ਆਰੰਭੀ ਹੋਈ ਆ, ਡੋਰ ਟੂ ਡੋਰ ਕਰ ਰਹੇ ਆ, ਨੁੱਕੜ ਮੀਟਿੰਗਾਂ ਕਰ ਰਹੇ ਆ, ਘਰਾਂ 'ਚ ਜਾ ਕੇ ਪ੍ਰਚਾਰ ਕਰ ਰਹੇ ਆ, ਕੋਈ ਟੀਵੀ ਚੈਨਲਾਂ ਦੇ ਆਪਣੇ ਬਿਆਨ ਦੇ ਰਿਹਾ। ਸੋ ਬੜਾ ਜੋਸ਼ ਦਿਖਾਈ ਦੇ ਰਿਹਾ ਭਾਜਪਾ ਦੇ ਵਿੱਚ। 4 ਜੂਨ ਨੂੰ ਇਹ ਗੱਲਾਂ ਕਲੀਅਰ ਹੋ ਜਾਣੀਆਂ ਆ ਬਈ ਐਡਾ ਵੱਡਾ ਜੋ ਜੋਸ਼ ਦੇਖਣ ਨੂੰ ਮਿਲਿਆ ਤੇ ਰਿਜ਼ਲਟ ਵੀ ਕੁਝ ਫਗਵਾੜੇ ਹਲਕੇ ਦਾ ਇਦਾਂ ਦੇ ਹੋਵੇਗਾ। ਪਰ ਦੂਜੇ ਪਾਸੇ ਜਦੋਂ ਮੈਡਮ ਅਨੀਤਾ ਸੋਮ ਪ੍ਰਕਾਸ਼ ਨੁੱਕੜ ਮੀਟਿੰਗਾਂ ਤੇ ਜਾ ਰਹੇ ਆ, ਵੱਡੇ ਵੱਡੇ ਭਾਸ਼ਣ ਦੇ ਰਹੇ ਆ, ਉਹ ਸਿਰਫ ਦੋ ਤਿੰਨ ਗੱਲਾਂ ਸਿੱਧੋ ਸਿੱਧੀਆਂ ਲੋਕਾਂ ਨਾਲ ਸਾਂਝੀ ਕਰ ਰਹੇ ਆ। ਉਹ ਕਹਿੰਦੇ ਵੀ ਭਾਜਪਾ ਦੇ ਜਿੱਤਣ ਦੇ ਨਾਲ ਦੇਸ਼ ਮਜ਼ਬੂਤ ਹੋਵੇਗਾ, ਜੇ ਦੇਸ਼ ਦੀ ਮਜ਼ਬੂਤੀ ਲਿਆਉਣੀ ਆ ਤੇ ਮੋਦੀ ਸਰਕਾਰ ਲਿਆਉਣੀ ਪਊਗੀ। ਉਹਨਾਂ ਨੇ ਇਹ ਵੀ ਦੱਸਿਆ ਵੀ ਜਦੋਂ ਕੇਂਦਰ ਦੇ ਵਿੱਚ ਉਹਨਾਂ ਦੇ ਪਤੀ ਸੋਮ ਪ੍ਰਕਾਸ਼ ਮੰਤਰੀ ਰਹੇ ਤੇ ਉਹਨਾਂ ਨੇ ਰਿਕਾਰਡ ਤੋੜ ਗੱਫੇ ਹਲਕਾ ਹੁਸ਼ਿਆਰਪੁਰ ਵਿੱਚ ਲਿਆਂਦੇ। ਖਾਸ ਤੌਰ ਤੇ ਵਿਧਾਨ ਸਭਾ ਹਲਕਾ ਫਗਵਾੜਾ ਦੇ ਵਿੱਚ ਸੋਮ ਪ੍ਰਕਾਸ਼ ਨੂੰ ਵਿਕਾਸ ਦੇ ਮਸੀਹਾ ਕਿਹਾ ਗਿਆ। ਅਨੇਕਾਂ ਉਹਨਾਂ ਨੇ ਗੱਲਾਂ ਦੱਸੀਆਂ, ਇੱਥੇ ਤੱਕ ਉਹਨਾਂ ਨੇ ਗੱਲ ਕਹਿਤੀ, ਉਹ ਕਹਿੰਦੇ ਬਾਕੀ ਲੀਡਰਾਂ ਵਾਂਗ ਮੈਨੂੰ ਝੂਠ ਝਾਟ ਨਹੀਂ ਬੋਲਣਾ ਆਉਂਦਾ, ਮੈਂ ਨਹੀਂ ਝੂਠ ਬੋਲਣਾ, ਜੋ ਕਰਨਾ ਉਹ ਢੋਲ ਦੇ ਡਗੇ ਤੇ ਕਹਾਂਗੇ ਕਰਨਾ, ਤੇ ਜੋ ਨਹੀਂ ਕਰ ਹੋਣਾ ਹੱਥ ਜੋੜ ਦਿਆਂਗੇ। ਬਈ ਸੱਚ ਦੀ ਰਾਜਨੀਤੀ ਕਰਨੀ ਆ, ਝੂਠੀ ਗੱਲ ਕੋਈ ਨਹੀਂ ਕਰਨੀ। ਤੁਸੀਂ ਆਹ ਮੇਰੇ ਸੱਜੇ ਹੱਥ ਦੇਖ ਲਓ, ਸ਼ਾਟ ਚੱਲ ਰਿਹਾ, ਇਕੱਠ ਦੇਖੋ ਕਿੱਡੇ ਵੱਡੇ ਆ, ਨਾਅਰੇ ਲੱਗ ਰਹੇ ਆ, ਜੋਸ਼ ਬਹੁਤ ਵੱਡਾ। ਮੈਡਮ ਅਨੀਤਾ ਸੋਮ ਪ੍ਰਕਾਸ਼ ਨੇ ਕਿਹੜੀਆਂ ਕਿਹੜੀਆਂ ਗੱਲਾਂ ਕੀਤੀਆਂ, ਪਹਿਲਾਂ ਤੁਸੀਂ ਇਹ ਸੁਣ ਲਓ।
ਲੀਡਰਸ਼ਿਪ, ਸੋਨਕਰ ਜੀ ਦੇ ਵਾਰਡ ਦੀ ਮੀਟਿੰਗ, ਸਾਰਿਆਂ ਦਾ ਸਹਿਯੋਗ, ਮੇਰੀਆਂ ਭੈਣਾਂ, ਮੇਰੇ ਬੱਚੇ, ਤੁਸੀਂ ਮੇਰਾ ਪਰਿਵਾਰ ਹੋ। ਇਸ ਟਾਈਮ ਜਿਹੜਾ ਲੜਨੀ ਸੀ, ਮੈਂ ਤਾਂ ਇਹ ਦੇਖਿਆ ਕਿ ਪਤਾ ਨਹੀਂ ਰੱਬ ਨੇ ਤੁਹਾਡੀ ਸਾਰਿਆਂ ਦੀ ਸੁਣੀ, ਜਿਹੜੇ ਕਰਦੇ ਰਹਿੰਦੇ ਸੀ ਤੁਸੀਂ ਇਲੈਕਸ਼ਨ ਲੜੋ, ਤੁਹਾਨੂੰ ਟਿਕਟ ਮਿਲਣੀ ਚਾਹੀਦੀ ਆ। ਮੇਰੀ ਨਹੀਂ, ਉਹ ਰੱਬ ਨੇ ਤੁਹਾਡੀ ਸੁਣੀ ਆ। ਹੁਣ ਆਪੇ ਹੀ ਮਿਹਨਤ ਕਰੋ। ਮੈਂ ਫਗਵਾੜੇ 'ਚ ਮਿਹਨਤ ਨਹੀਂ ਕਰਨੀ ਹੈ, ਮੈਂ ਤੁਹਾਨੂੰ ਮਿਲਣ ਆਈ ਹਾਂ ਕਿਉਂਕਿ ਬਾਕੀ ਅੱਠ ਹਲਕੇ ਆ ਜਿਨ੍ਹਾਂ ਨੂੰ ਮੈਂ ਦੇਖਣਾ ਆ। ਬਹੁਤ ਥੋੜ੍ਹਾ ਟਾਈਮ ਰਹਿ ਗਿਆ ਔਰ ਮੈਨੂੰ ਐਦਾਂ ਲੱਗਣਾ ਚਾਹੀਦਾ ਕਿ ਜਿਹੜਾ ਮੇਰਾ ਪਰਿਵਾਰ ਆ, ਉਹ ਹਰ ਟਾਈਮ ਆਪਣੇ ਘਰਾਂ ਚੋਂ ਬਾਹਰ ਹੈ ਔਰ ਪ੍ਰਚਾਰ ਕਰ ਰਿਹਾ ਆ ਮੋਦੀ ਜੀ ਲਈ, ਆਪਣੇ ਦੇਸ਼ ਦੇ ਲਈ। ਮੈਂ ਇੱਕ ਨੁਮਾਇੰਦਾ ਆ ਮੋਦੀ ਜੀ ਦਾ ਚੁਣਿਆ ਹੋਇਆ, ਪਰ ਵੋਟ ਜਿਹੜੀ ਆ ਤੁਸੀਂ ਮੋਦੀ ਜੀ ਨੂੰ ਪਾਣੀ ਆ, ਦੇਸ਼ ਦੀ ਤਰੱਕੀ ਨੂੰ ਪਾਣੀ ਆ।
ਅਸੀਂ ਸਾਰੇ ਆਪਣੇ ਦੇਸ਼ ਨੂੰ ਪਿਆਰ ਕਰਦੇ ਹਾਂ ਔਰ ਆਪਣੇ ਦੇਸ਼ ਦੀ ਤਰੱਕੀ ਦੇਖ ਕੇ, ਆਪਣੇ ਬੱਚਿਆਂ ਦਾ ਭਵਿੱਖ ਦੇਖ ਕੇ ਸਾਨੂੰ ਖੁਸ਼ੀ ਹੁੰਦੀ ਹੈ ਕਿ ਆਉਣ ਵਾਲਾ ਭਾਰਤ ਜਿਹੜਾ ਆ, ਉਹ ਸਾਡੇ ਬੱਚਿਆਂ ਦੇ ਲਈ ਬਹੁਤ ਖੂਬਸੂਰਤ ਹੋਊਗਾ। ਸਾਡੇ ਬੱਚੇ ਬਾਹਰਲੇ ਮੁਲਕਾਂ 'ਚ ਨਹੀਂ ਜਾਊਗੇ, ਸਾਡੇ ਕੋਲ ਰਹੂਗੇ। ਔਰ ਜਦੋਂ ਭਾਰਤ ਬਾਹਰਲੀਆਂ ਕੰਟਰੀਆਂ ਵਰਗਾ ਬਣ ਗਿਆ ਔਰ ਉਹਨਾਂ ਦੇ ਬੱਚੇ ਸਾਡੇ ਇੰਡੀਆ 'ਚ ਆ ਕੇ ਪੜ੍ਹਿਆ ਕਰੂਗੇ ਔਰ ਸਾਨੂੰ ਮਾਣ ਹੋਊਗਾ ਆਪਣੇ ਭਾਰਤ ਦੇ, ਆਪਣੇ ਦੇਸ਼ ਤੇ। ਪ੍ਰਕਾਸ਼ ਜੀ ਨੂੰ ਤੁਸੀਂ ਬਹੁਤ ਮਾਣ ਦਿੱਤਾ। 12 ਤੋਂ ਅਸੀਂ ਫਗਵਾੜੇ ਦੇ ਵਿੱਚ ਹਾਂ ਔਰ ਤੁਸੀਂ ਹਰ ਵਾਰੀ ਉਹਨਾਂ ਨੂੰ ਇੰਨਾ ਵੱਡਾ ਮਾਣ ਦਿੱਤਾ, ਜਿਤਾ ਕੇ ਦੋ ਵਾਰੀ ਐਮਐਲਏ ਬਣਾਇਆ, ਐਮਪੀ ਬਣਾਇਆ ਔਰ ਇਹ ਜਿਹੜਾ ਉਹਨਾਂ ਨੇ ਤੁਸੀਂ ਮਾਣ ਦਿੱਤਾ ਸੀ, ਉਹ ਕਦੀ ਨਹੀਂ ਭੁੱਲ ਸਕਦੇ। ਉਹਨਾਂ ਨੇ ਵੀ ਫਗਵਾੜੇ ਦੇ ਵਿਕਾਸ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਔਰ ਤੁਸੀਂ ਦੇਖਿਆ ਵੀ ਹੋਊਗਾ ਕਿ ਬਾਕੀਆਂ ਦੇ ਨਾਲੋਂ ਸੋਮ ਪ੍ਰਕਾਸ਼ ਜੀ ਨੇ ਜਿੰਨੇ ਕੰਮ ਕੀਤੇ ਆ, ਸ਼ਾਇਦ ਹੀ ਓਨੇ ਕਿਸੇ ਨੇ ਕੀਤੇ ਹੋਣ। ਸਟੇਜਾਂ ਤੇ ਖੜ੍ਹ ਕੇ ਗੱਲਾਂ ਤਾਂ ਬਹੁਤ ਕਰਦੇ ਆ। ਅੱਜ ਕੱਲ੍ਹ ਮੈਂ ਕੱਲ੍ਹ ਰਾਤੀ ਇੱਕ ਵੀਡੀਓ ਦੇਖੀ ਸੀ, ਜਿਹ 'ਚ ਕਹਿ ਰਹੇ ਸੀ, ਮੈਨੂੰ ਕਹਿਣ 'ਚ ਮੈਨੂੰ ਕੋਈ ਹਰਜ ਨਹੀਂ ਹੁੰਦਾ, ਕਿਉਂਕਿ ਮੈਂ ਤੁਹਾਡਾ ਦਰਦ ਸਮਝਦੀ ਹਾਂ। ਤੁਹਾਨੂੰ ਪਾਣੀ ਦੀ ਪ੍ਰੋਬਲਮ ਸੀ, ਸਾਡਾ ਟਿਊਬਵੈੱਲ ਚੁੱਕ ਕੇ ਕਿਤੇ ਦਾ ਕਿਤੇ ਲੈ ਗਏ ਔਰ ਕਹਿੰਦੇ ਜੀ ਇਹਨਾਂ ਨੇ ਪਹਿਲਾਂ ਇਹਨਾਂ ਨੇ ਹੀ ਉਦਘਾਟਨ ਕੀਤਾ ਸੀ, ਸਾਨੂੰ ਤਾਂ ਉਦਘਾਟਨ ਕਰਨ ਦਾ ਵੈਸੇ ਹੀ ਸ਼ੌਕ ਨਹੀਂ ਹੈ। ਔਰ ਉਹ ਟਿਊਬਵੈੱਲ ਬਾਰੇ ਚਰਚਾ ਇੰਨੀ ਹੈ ਕਿ ਜੀ ਕਹਿੰਦੇ ਜਿਹੜੀ ਜਗ੍ਹਾ ਉਹਨਾਂ ਨੇ ਦਿੱਤੀ, ਸੋਨਕਰ ਜੀ ਨੇ ਦਿੱਤੀ। ਉਹਨਾਂ ਦਾ ਧੰਨਵਾਦ ਕਰਨ ਦੀ ਬਜਾਏ ਆਪਾਂ ਉਹਨਾਂ ਨੂੰ ਕਹੀਏ ਕਿ ਜੀ ਉੱਥੇ ਤਾਂ ਟਿਊਬਵੈੱਲ ਹੀ ਨਹੀਂ ਲੱਗ ਸਕਦਾ। ਇੰਜੀਨੀਅਰ ਕਹਿੰਦੇ ਆ ਜੀ ਉੱਥੇ ਟਿਊਬਵੈੱਲ ਲੱਗ ਸਕਦਾ ਆ ਔਰ ਲੀਡਰ ਕਹਿੰਦੇ ਉੱਥੇ ਲੱਗ ਨਹੀਂ ਸਕਦਾ। ਇਹ ਕਿੱਡੀ ਵੱਡੀ ਗੱਲ ਹੈ। ਮੈਂ ਰਾਤੀ ਵੀਡੀਓ ਸੁਣੀ, ਪਤਾ ਨਹੀਂ ਕਿੱਦਾਂ ਮੇਰੇ ਕੋਲ ਰੱਬ ਵੱਲੋਂ ਹੀ ਚੱਲ ਪਈ ਕਿ ਕੀ ਬੋਲ ਰਹੇ ਆ। ਮੇਰੇ ਤੋਂ ਝੂਠ ਨਹੀਂ ਬੋਲਿਆ ਜਾਂਦਾ ਤੁਹਾਡੇ ਨਾਲ।
ਦੂਜੇ ਪਾਸੇ ਭਾਜਪਾ ਫਗਵਾੜਾ ਦੇ ਮੰਡਲ ਪ੍ਰਧਾਨ ਵਿੱਕੀ ਸੂਦ ਬੜੇ ਸਰਗਰਮ ਦਿਸੇ। ਵੱਖ-ਵੱਖ ਜਿਹੜੀਆਂ ਰੈਲੀਆਂ ਉੱਥੇ ਜਾ ਰਹੇ ਆ, ਨੁੱਕੜ ਮੀਟਿੰਗਾਂ ਜਾ ਰਹੇ ਆ, ਬੜਾ ਜੀ ਜਾਨ ਲਾਇਆ ਹੋਇਆ। ਉਹਨਾਂ ਨੇ ਵੀ ਕਿਹਾ ਵੀ ਭਾਈ ਜੇ ਦੇਸ਼ ਦੀ ਮਜ਼ਬੂਤੀ ਲਿਆਉਣੀ ਆ, ਹਲਕਾ ਹੁਸ਼ਿਆਰਪੁਰ ਦਾ ਵਿਕਾਸ ਕਰਨਾ, ਖਾਸ ਤੌਰ ਤੇ ਫਗਵਾੜਾ ਸ਼ਹਿਰ ਦਾ ਵਿਕਾਸ ਕਰਨਾ, ਤੇ ਇੱਕ ਇੱਕ ਵੋਟ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਲੋਕਾਂ ਨੂੰ ਪਾਉਣੀ ਪਏਗੀ। ਤੇ ਲੋਕਾਂ 'ਚ ਵੀ ਬੜਾ ਵੱਡਾ ਜੋਸ਼ ਆ। ਸੁਣ ਲਓ ਉਹਨਾਂ ਨੇ ਕੀ ਕਿਹਾ ਜੀ।
ਦਾਣਾ ਮੰਡੀ ਜਿਹੜੀ ਪੁਰਾਣੀ ਹੈ, ਉੱਥੇ ਇੱਕ ਦਿਨ ਖੜੇ ਮੰਤਰੀ ਸਾਹਿਬ ਕੋਲ ਲੋਕ, ਉਹ ਕਹਿੰਦੇ ਜੀ ਜਦੋਂ ਬਾਰਿਸ਼ ਆਉਂਦੀ ਤੇ ਪਾਣੀ ਬਹੁਤ ਹੋ ਜਾਂਦਾ। ਆਪਾਂ ਵੀ ਕਈ ਵਾਰ ਦੇਖਦੇ ਸੀ, ਸਾਨੂੰ ਨੌਲੇਜ ਨਹੀਂ ਸੀ ਕਿ 70 ਸਾਲ ਹੋ ਗਏ ਉੱਥੇ ਕਦੀ ਸੀਵਰੇਜ ਨਹੀਂ ਪਿਆ ਸੀ। ਮੰਤਰੀ ਸਾਹਿਬ ਨੇ ਉਸੇ ਵੇਲੇ 1 ਕਰੋੜ ਕਿੰਨੇ ਦਾ ਜਿਹੜਾ ਸੀਗਾ ਉਹਨਾਂ ਦਾ ਐਸਟੀਮੇਟ ਬਣਾ ਕੇ ਉਹਨਾਂ ਨੂੰ ਪੈਸੇ ਦੇ ਦਿੱਤੇ। ਕਹਿੰਦੇ ਯਾਰ ਤੁਸੀਂ ਇੱਥੇ ਸੀਵਰੇਜ ਪਵਾਓ। ਚੱਕ ਗਰੀਨ ਇੰਡਸਟਰੀ ਜਿੰਨੇ ਵੀ ਸੀਗੇ 60 60, 70 70 ਸਾਲ ਦੀਆਂ ਇੰਡਸਟਰੀਆਂ, ਉੱਥੇ ਨਾ ਸੜਕ ਨਾ ਸੀਵਰੇਜ। ਮੰਤਰੀ ਸਾਹਿਬ ਨੇ ਉੱਥੇ ਸੀਵਰੇਜ ਵੀ ਪਵਾਤਾ ਤੇ ਨਾਲ ਉੱਥੇ ਸੜਕ ਬਣਨ ਲਈ ਪੈਸੇ ਆ ਗਏ ਆ, ਉੱਥੇ ਗਟਕਾ ਰੇਤਾ ਸਭ ਕੁਝ ਪਹੁੰਚ ਗਈ ਆ। ਗੱਲ ਸੁਣਦੇ ਆ, ਹਾਂ ਨਹੀਂ ਕਰਦੇ, ਬਸ ਕੰਨ 'ਚ ਸੁਣਦੇ ਆ, ਕੰਮ ਕਰ ਦਿੰਦੇ ਆ। ਏਦਾਂ ਦੇ ਵਧੀਆ ਬੰਦੇ ਆਪਾਂ ਕਿੱਥੋਂ ਲੈ ਕੇ ਆਣੇ ਆ?
ਇਹਨਾਂ ਨਾਲ ਅਗਰ ਆਪਾਂ ਚੱਲਾਂਗੇ, ਸਾਡੇ ਫਗਵਾੜੇ ਦੀ ਨੁਹਾਰ ਬਦਲ ਜਾਊਗੀ, ਸਾਡੇ ਕੰਮ ਹੋਣਗੇ। ਜਾਂ ਤਾਂ ਹੋਵੇ ਨਾ ਆਪਾਂ ਨੂੰ ਕੰਮ ਨਹੀਂ ਦੇਖੇ, ਕੰਮ ਆਪਾਂ ਬਾਜ਼ਾਰ ਦੇ ਵਿੱਚ ਆਉਣ ਲੱਗੇ ਗੱਡੀ ਲਾਉਣ ਦੀ ਪ੍ਰੋਬਲਮ ਹੁੰਦੀ ਸੀ, ਮੰਤਰੀ ਸਾਹਿਬ ਨੇ ਉੱਥੇ ਕਾਰ ਪਾਰਕਿੰਗ ਬਣਾ ਕੇ ਦਿੱਤੀ। ਤੁਸੀਂ ਰੇਲਵੇ ਸਟੇਸ਼ਨ ਤੇ ਜਾਓ, ਉੱਥੇ ਜਾ ਕੇ ਦੇਖੋ ਕਿ ਜਿਹੜਾ ਰੇਲਵੇ ਸਟੇਸ਼ਨ ਹੈ, ਉਹ ਦੁਨੀਆ ਦੇ ਵਿੱਚ ਇਦਾਂ ਦਾ ਰੇਲਵੇ ਸਟੇਸ਼ਨ ਨਹੀਂ ਹੋਣਾ ਜਿੱਦਾਂ ਦਾ ਆਪਣਾ ਬੰਨਾ ਹੈ। ਵੰਦੇ ਭਾਰਤ, ਗਰਵ ਨਾਲ ਅਸੀਂ ਕਹਿੰਦੇ ਆ, ਉਹ ਟ੍ਰੇਨ ਇੱਥੇ ਰੁਕਦੀ ਨਹੀਂ ਸੀ। ਮੰਤਰੀ ਸਾਹਿਬ ਨੂੰ ਇੱਕੋ ਵਾਰੀ ਕਿਹਾ, ਮੰਤਰੀ ਸਾਹਿਬ ਨੇ ਵੰਦੇ ਭਾਰਤ ਟ੍ਰੇਨ ਇੱਥੇ ਰੋਕੀ। ਜਿਹੜਾ ਪੁਲ ਬਣਿਆ, ਉਸ ਪੁਲ ਨੂੰ ਵੀ ਮੰਤਰੀ ਸਾਹਿਬ ਨੇ, ਕਿੰਨੇ ਦੇਰ ਆਪਾਂ ਮਿੱਟੀ ਘੱਟੇ ਦੇ ਵਿੱਚ, ਧੱਕਿਆਂ ਦੇ ਵਿੱਚ ਰਹੇ, ਮੰਤਰੀ ਸਾਹਿਬ ਨੇ ਉਹ ਜਦੋਂ ਆਪਣੀ ਆਏ ਆਪਣੇ ਪਾਵਰ ਦੇ ਵਿੱਚ, ਉਹਨਾਂ ਨੇ ਉਹ ਪੁਲ ਵੀ ਬਣਾਇਆ। ਮੈਂ ਕੀ ਕੀ ਦੱਸਾਂ ਮੰਤਰੀ ਸਾਹਿਬ ਨੇ ਕੀ ਕੀ ਕੀਤਾ, ਦੱਸਦੇ ਚਲੋ ਆਪਣੀ ਵਡਿਆਈ ਕਰਦੇ ਨੇ, ਚੰਗੇ ਵੀ ਨਹੀਂ ਲੱਗਦੇ, ਲੇਕਿਨ ਤੁਹਾਨੂੰ ਇਸ ਗੱਲ ਦਾ ਜ਼ਰੂਰ ਧਿਆਨ ਆਉਣਾ ਚਾਹੀਦਾ ਕਿ ਅਗਰ ਕੋਈ ਸਾਡੇ ਨਾਲ ਵਿਦੇਸ਼ੀ ਤਾਕਤਾਂ ਸਾਡੇ ਪ੍ਰਧਾਨ ਮੰਤਰੀ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਆ, ਉਸ ਲਈ ਵੀ ਸਾਡਾ ਫਰਜ਼ ਬਣਦਾ ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਜਿਤਾ ਕੇ, ਨਰਿੰਦਰ ਭਾਈ ਮੋਦੀ ਨੂੰ ਜਿਤਾ ਕੇ ਤੀਜੀ ਵਾਰ ਪ੍ਰਧਾਨ ਮੰਤਰੀ ਬਣਾਈਏ, ਤਾਂ ਕਿ ਸਾਡੇ ਦੇਸ਼ ਵੱਲ ਕੋਈ ਵੀ ਸਾਡੀ ਦੁਸ਼ਮਣ ਦੇਖ ਨਾ ਸਕੇ।
ਸੋ ਇਹ ਸੀ ਸਾਡੀ ਖਾਸ ਰਿਪੋਰਟ। ਅੱਜ ਤੁਸੀਂ ਦੇਖ ਲਿਆ ਇਹੋ ਜਿਹਾ ਮਾਹੌਲ, ਕੱਲ ਦੇਖੋ ਕੀ ਹੁੰਦਾ, ਪਰਸੋਂ ਕੀ ਦੇਖੋ ਕੀ ਹੁੰਦਾ, ਕਿਉਂਕਿ ਲੋਕ ਹੁਣ ਘਰਾਂ ਚੋਂ ਨਿਕਲ ਤੁਰੇ ਆ। ਲੋਕਾਂ ਨੇ ਹਨੇਰੀ ਲਿਆਤੀ ਆ, ਲੋਕਾਂ ਨੇ ਮਨ ਬਣਾ ਲਿਆ ਆ ਵੀ ਜਿਹੜੇ 4-5 ਦਿਨ ਆ, ਕੰਮ ਕੁੰਮ ਤਾਂ ਫੇਰ ਕਰ ਲਾਂਗੇ, ਛੁੱਟੀਆਂ ਛਾਟੀਆਂ 'ਚ ਨਿਆਣਿਆਂ ਨੂੰ ਫੇਰ ਘੁਮਾ ਲਿਆਵਾਂਗੇ, ਪਰ 1 ਜੂਨ ਤੱਕ ਜੋ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਕਰਜ਼ੇ ਆ ਲੋਕਾਂ ਦੇ, ਕਰਜ਼ੇ ਕਿੱਦਾਂ ਦੇ ਆ ਬਈ ਇੱਕ ਦੂਜੇ ਨਾਲ ਦੁੱਖ ਸੁੱਖ 'ਚ ਖੜਨਾ, ਇੱਕ ਦੂਜੇ ਨੂੰ ਬਣਦਾ ਮਾਣ ਸਤਿਕਾਰ ਦੇਣਾ, ਇੱਕ ਦੂਜੇ ਦੀ ਮਦਦ ਕਰ ਦੇਣੀ, ਭਾਵੇਂ ਧੀਆਂ ਦੀ ਲੋਹੜੀ ਪਾ ਦੇਣੀ, ਭਾਵੇਂ ਤੁਸੀਂ ਕਿਸੇ ਵਿਆਹ ਸ਼ਾਦੀ ਦੇ ਵਿੱਚ ਮਦਦ ਕਰ ਦੇਣੀ, ਚਾਹੇ ਕਿਸੇ ਜ਼ਰੂਰਤਮੰਦ ਪਰਿਵਾਰ ਨੂੰ ਪੜ੍ਹਾਈ ਕਰਾ ਦੇਣੀ ਜਾਂ ਕਿਸੇ ਦਾ ਇਲਾਜ ਕਰਾਉਣਾ। ਸੋ ਉਹ ਸਾਰੇ ਹੀ ਲੋਕ ਇਕੱਠੇ ਹੋ ਕੇ ਉਮੜ ਰਹੇ ਆ, ਜ਼ੋਰ ਸ਼ੋਰ ਨਾਲ ਪ੍ਰਚਾਰ ਕਰ ਰਹੇ ਆ। ਦੇਖਣਾ ਹੁਣ ਇਹ ਆ ਬਈ 1 ਜੂਨ ਨੂੰ ਕਿੱਦਾਂ ਦਾ ਮਾਹੌਲ ਸ਼ਹਿਰ 'ਚ ਹੁੰਦਾ, ਕਿੱਦਾਂ ਦਾ ਲੋਕ ਪਿਆਰ ਦਿੰਦੇ ਆ। 4 ਜੂਨ ਨੂੰ ਡੱਬੇ ਖੁੱਲ ਜਾਣੇ ਆ, ਗਿਣਤੀ ਸਾਹਮਣੇ ਆ ਜਾਣੀ ਆ ਤੇ ਸਾਰਾ ਸੱਚ ਆ ਜਾਣਾ ਆ। ਜੋਸ਼ ਬੜਾ ਦਿਖ ਰਿਹਾ ਆ। ਆਉਣ ਵਾਲੇ ਦਿਨਾਂ 'ਚ ਹੋਰ ਕਿੱਦਾਂ ਦੀ ਅਪਡੇਟ ਆ, ਉਹ ਵੀ ਆਪਾਂ ਤੁਹਾਨੂੰ ਦਿੰਦੇ ਰਹਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਫਗਵਾੜਾ।